ਇਹ ਹਾਦਸਾ ਕੋਈ ਪਹਿਲਾਂ ਨਹੀਂ ਵਾਪਰਿਆ, ਪਤਾ ਨਹੀਂ ਕਿੰਨੇ ਕੁ ਵਾਪਰ ਗਏ। ਇਸ ਸਾਲ ਦੇ ਵਿੱਚ ਇਸ ਸਥਾਨ ਦੇ ਉੱਤੇ ਇੰਨੇ ਸ਼ਰਧਾਲੂ ਹੀ ਆਉਣਗੇ, ਉਹਨਾਂ ਦੇ ਟੋਕਨ ਨੰਬਰ ਦੇ ਦਿਓ ਤੇ ਜਾਰੀ ਕਰ ਦਿਓ ਔਰ ਨਾਲ ਉੱਤੇ ਲਿਖਿਆ ਜਾਵੇ ਵੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਤਾਂ ਇਹਨਾਂ ਇਹਨਾਂ ਨੰਬਰਾਂ ਦੇ ਉੱਤੋਂ ਸਪਸ਼ਟੀਕਰਨ ਲਿਆ ਜਾ ਸਕਦਾ ਹੈ। ਉਹਦੇ ਨਤੀਜੇ ਕੀ ਨਿਕਲਦੇ ਨੇ, ਬਾਅਦ ਚ ਪਤਾ ਲੱਗਦੇ ਨੇ। ਹੁਣ ਜਿਹੜੇ ਲੋਕ ਅੱਧੀ ਦਰਜਨ ਦੇ ਕਰੀਬ ਮਾਰੇ ਗਏ, ਉਹ ਮੁੜ ਕੇ ਆਉਣਗੇ?
ਭਾਰਤ ਦੇ ਵਿੱਚ ਹਰਿਦੁਆਰ ਦੇ ਨਜ਼ਦੀਕ ਬਿਲਕੁਲ ਇੱਕ ਮਨਸਾ ਦੇਵੀ ਮਾਤਾ ਦਾ ਮੰਦਿਰ ਆ, ਉੱਥੇ ਭਗਦੜ ਮਚ ਗਈ। ਕਿਹਾ ਇਹ ਜਾ ਰਿਹਾ ਹੈ, ਕਹਿੰਦੇ ਕਿਸੇ ਨੇ ਕਰੰਟ ਕਰੰਟ ਆਉਣ ਦੀ ਕੋਈ ਅਫਵਾਹ ਫੈਲਾ ਦਿੱਤੀ ਤੇ ਉਹਦੇ ਵਿੱਚ ਵੀ ਕਈ ਕੀਮਤੀ ਜਾਨਾਂ ਚਲੀਆਂ ਗਈਆਂ ਨੇ, ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਇਹ ਹਾਦਸਾ ਕੋਈ ਪਹਿਲਾਂ ਨਹੀਂ ਵਾਪਰਿਆ, ਪਤਾ ਨਹੀਂ ਕਿੰਨੇ ਕੁ ਵਾਪਰ ਗਏ। ਭਾਵੇਂ ਉੱਤਰਾਖੰਡ ਹੈ ਤੇ ਭਾਵੇਂ ਕੋਈ ਹੋਰ ਖੰਡ ਹੈ, ਭਾਵੇਂ ਰਾਜਾਂ ਦੀਆਂ ਸਰਕਾਰਾਂ ਨੇ, ਭਾਵੇਂ ਕੇਂਦਰ ਦੀ ਸਰਕਾਰ ਹੈ, ਜਦੋਂ ਉੱਥੇ ਭੀੜ ਭੜੱਕੇ ਨਾਲ ਇੱਕ ਅੱਧਾ ਹਾਦਸਾ ਵਾਪਰਦਾ, ਉਦੋਂ ਬਾਅਦ ਸਬਕ ਕਿਉਂ ਨਹੀਂ ਸਿੱਖਦੇ? ਕਿੰਨੇ ਇਸ ਤਰ੍ਹਾਂ ਦੇ ਹਾਦਸੇ ਇਸ ਤੋਂ ਪਹਿਲਾਂ ਵਾਪਰ ਚੁੱਕੇ ਨੇ, ਅਸੀਂ ਕੋਈ ਸਬਕ ਲਿਆ? ਮੈਨੂੰ ਤਾਂ ਨਹੀਂ ਲੱਗਦਾ ਲਿਆ। ਲਗਾਤਾਰਤਾ ਦੇ ਵਿੱਚ ਉਹ ਜਿਹੜੇ ਹਾਦਸੇ ਵਾਪਰ ਰਹੇ ਨੇ, ਇਹ ਵੀ ਹਾਦਸਾ ਭਗਦੜ ਦਾ ਹੈ। ਉੱਥੇ ਜਦੋਂ ਜਾਂਦੇ ਆ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ, ਸਰਕਾਰਾਂ ਨੇ, ਜਿਵੇਂ ਅਸੀਂ ਅਮਰਨਾਥ ਯਾਤਰਾ ਦਾ ਪ੍ਰਬੰਧ ਕਰਦੇ ਹਾਂ ਕਿ ਜਿੰਨੇ ਕੁ ਲੋਕ ਅੱਗੇ ਜਾ ਸਕਦੇ ਆ ਉਨਿਆਂ ਕੁ ਨੂੰ ਹੀ ਤੋਰਿਆ ਜਾਂਦਾ ਹੈ। ਤੁਸੀਂ ਨਵੇਂ ਸਾਲ ਦੇ ਉੱਤੇ 1 ਜਨਵਰੀ ਨੂੰ ਸ਼ਡਿਊਲ ਜਾਰੀ ਕਰ ਦਿਓ, ਇਸ ਸਾਲ ਦੇ ਵਿੱਚ ਇਸ ਸਥਾਨ ਦੇ ਉੱਤੇ ਇੰਨੇ ਸ਼ਰਧਾਲੂ ਹੀ ਆਉਣਗੇ, ਉਹਨਾਂ ਦੇ ਟੋਕਨ ਨੰਬਰ ਦੇ ਦਿਓ ਤੇ ਜਾਰੀ ਕਰ ਦਿਓ। ਮੰਨ ਲਓ ਇੱਕ ਦਿਨ ਦੇ ਵਿੱਚ ਜੇ 1000 ਬੰਦਾ ਦਰਸ਼ਨ ਕਰ ਸਕਦਾ ਹੈ, ਤੁਸੀਂ 1000 ਦੀ ਥਾਂ 600 ਜਾਰੀ ਕਰੋ। ਬੰਦੇ ਨੂੰ ਪਤਾ ਹੋਊਗਾ ਮੇਰੀ ਵਾਰੀ ਹੈ ਜਿਹੜੀ ਉਹ ਜਨਵਰੀ ਨਹੀਂ ਸਤੰਬਰ ਦੇ ਮਹੀਨੇ ਚ ਆਉਣੀ ਹੈ ਤੇ ਮੈਂ ਜਾਵਾਂਗਾ ਸਤੰਬਰ ਨੂੰ। ਇਹਦਾ ਕੋਈ ਨਾ ਕੋਈ, ਇਹ ਜਿੰਨੇ ਧਰਮਾਂ ਦੇ ਮੁਖੀ ਨੇ, ਇਹਨਾਂ ਸ਼ਖਸੀਅਤਾਂ ਨੂੰ ਇਕੱਠੇ ਕਰਕੇ ਇਹਨਾਂ ਨੂੰ ਨਾਲ ਬਿਠਾਇਆ ਜਾਵੇ ਕਿ ਭਾਈ ਆਪਾਂ ਭਗਦੜ ਨਹੀਂ ਹੋਣ ਦੇਣੀ, ਔਰ ਨਾਲ ਉੱਥੇ ਲਿਖਿਆ ਜਾਵੇ ਵੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਤਾਂ ਇਹਨਾਂ ਇਹਨਾਂ ਨੰਬਰਾਂ ਦੇ ਉੱਤੋਂ ਸਪਸ਼ਟੀਕਰਨ ਲਿਆ ਜਾ ਸਕਦਾ ਹੈ। ਕੋਈ ਜਾਂਦਾ ਜਾਂਦਾ ਸਿਗੜੀ ਛੇੜ ਜਾਂਦਾ ਹੈ, ਉਹਦੇ ਨਤੀਜੇ ਕੀ ਨਿਕਲਦੇ ਨੇ ਬਾਅਦ ਚ ਪਤਾ ਲੱਗਦੇ ਨੇ।
ਸੋ ਮੇਰੀ ਇਹ ਬੇਨਤੀ ਹੈ ਕਿ ਇਹਦੇ 'ਚ ਕੋਈ ਨਾ ਕੋਈ ਅਜਿਹਾ ਸਿਸਟਮ ਬਣਾਇਆ ਜਾਵੇ ਫੂਲ ਪ੍ਰੂਫ, ਜਿਹਦੇ ਨਾਲ ਸੰਗਤਾਂ ਦਰਸ਼ਨ ਵੀ ਕਰ ਲੈਣ, ਭਗਦੜ ਵੀ ਨਾ ਮੱਚੇ ਔਰ ਲੋਕਾਂ ਦੇ ਵਿੱਚ ਨੁਕਸਾਨ ਵੀ ਨਾ ਹੋਵੇ। ਹੁਣ ਜਿਹੜੇ ਲੋਕ ਅੱਧੀ ਦਰਜਨ ਦੇ ਕਰੀਬ ਮਾਰੇ ਗਏ, ਉਹ ਮੁੜ ਕੇ ਆਉਣਗੇ? ਕਦੇ ਵੀ ਨਹੀਂ ਆਉਣੇ। ਸੋ ਇਹਨਾਂ ਚੀਜ਼ਾਂ ਦੇ ਉੱਤੋਂ ਜਿਹੜੇ ਰੱਖਿਆ ਪ੍ਰਬੰਧ ਨੇ, ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਕਰਾਉਣਾ ਉਹ ਜ਼ਰੂਰੀ ਹੈ। ਇਹ ਆਮ ਲੋਕਾਂ ਲਈ ਹੈ। ਜਿਹੜੇ ਵੀਆਈਪੀ, ਸੁਪਰ ਵੀਆਈਪੀ, ਉਦੋਂ ਵੀ ਸੁਪਰ ਵੀਆਈਪੀ, ਉਹਨਾਂ ਲੋਕਾਂ ਨਹੀਂ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।